ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜਿਹੜੀ ਗੱਲਬਾਤ ਕਰਨੀ ਹੈ, ਸਾਡੀ ਕੌਮ ਦੇ ਕੁਝ ਅਖੌਤੀ ਪ੍ਰਚਾਰਕ ਨੇ, ਅਖੌਤੀ ਡੇਰੇਦਾਰ ਨੇ, ਕੁਝ ਉਹਨਾਂ ਵਿੱਚ ਗ੍ਰੰਥੀ ਵੀ ਆਉਂਦੇ ਆ ਜਾਂ ਕੁਝ ਪ੍ਰਬੰਧਕ ਆਉਂਦੇ ਆ, ਜਿਹੜੇ ਕਹਿੰਦੇ ਕਰਾਮਾਤਾਂ ਹੁੰਦੀਆਂ ਨੇ, ਚਮਤਕਾਰ ਹੁੰਦੇ ਨੇ, ਸਰੋਵਰਾਂ ਵਿੱਚ ਇਸ਼ਨਾਨ ਕਰਕੇ ਦੁੱਖ ਦੂਰ ਹੋ ਜਾਂਦੇ ਨੇ। ਉਹਨਾਂ ਨੂੰ ਕੁਝ ਕੁ ਉਦਾਹਰਨਾਂ ਮੈਂ ਗ੍ਰੰਥੀਆਂ ਦੇ ਜੀਵਨ ਵਿੱਚੋਂ ਦੇਣੀਆਂ ਨੇ। ਜਦੋਂ ਵੀ ਕੋਈ ਗ੍ਰੰਥੀ ਸਿੰਘ ਮੈਨੂੰ ਫੋਨ ਕਰਦਾ, ਮੈਂ ਉਹਨੂੰ ਇਹ ਕਹਿੰਦਾ ਹੁੰਦਾ, ਜੇ ਤੇਰਾ 10-15 ਹਜ਼ਾਰ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ, ਵੈਸੇ ਹੁੰਦਾ ਵੀ ਨਹੀਂ, ਤਾਂ ਮੈਂ ਕਹਿੰਦਾ ਹੁੰਦਾ ਕਿ ਤੁਸੀਂ ਆਪਣਾ ਕੋਈ ਕੰਮ ਕਰ ਲਓ, ਭਾਵੇਂ ਕੋਈ ਛੋਟੀ ਮੋਟੀ ਦੁਕਾਨ ਕਰ ਲਓ, ਕੋਈ ਸਬਜ਼ੀ ਦੀ ਰੇਹੜੀ ਜਾਂ ਕੁਝ ਹੋਰ, ਜਿੱਦਾਂ ਵੀ ਕੋਈ ਕੰਮ ਤੁਸੀਂ ਕਰ ਸਕਦੇ ਹੋ, ਕੰਮ ਕਰਕੇ ਆਪਣਾ ਪਰਿਵਾਰ ਪਾਲੋ। ਅਤੇ ਉਹ ਜਿਹੜੀ ਗਿਣਤੀ ਹੈ, ਮੈਨੂੰ ਕਾਲਾਂ ਆਉਂਦੀਆਂ ਨੇ, ਉਹ ਸੈਂਕੜੇ ਨਹੀਂ ਹਜ਼ਾਰਾਂ ਵਿੱਚ ਹੋ ਗਈਆਂ। ਅਤੇ ਜਿਹੜੇ ਕਰਾਮਾਤਾਂ ਕਰਦੇ ਨੇ ਜਾਂ ਸ਼ਕਤੀਆਂ ਦੀਆਂ ਗੱਲਾਂ ਕਰਦੇ ਨੇ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ। ਸੈਂਕੜਿਆਂ ਦੀ ਤਾਦਾਦ ਵਿੱਚ ਉਹ ਗ੍ਰੰਥੀ ਨੇ, ਕਿਸੇ ਦੇ ਘਰ ਵਾਲੀ ਬਿਮਾਰ ਪਈ ਹੈ, ਕਿਸੇ ਨੂੰ ਕੈਂਸਰ ਦਾ ਇਲਾਜ ਹੈ, ਕਿਸੇ ਨੂੰ ਟੀਬੀ ਹੋ ਗਈ, ਕਿਸੇ ਦਾ ਬੱਚਾ ਬਿਮਾਰ ਹੈ, ਕਿਸੇ ਦੇ ਬੱਚਾ ਹੋਇਆ ਨਹੀਂ, ਕੋਈ ਪ੍ਰੋਬਲਮ ਹੈਗੀ ਹੈ ਪੇਟ ਕਰਕੇ। ਜਾਣੀ ਕਿ ਇਹ ਗ੍ਰੰਥੀ ਸਾਹਿਬਾਨ ਜਿਨ੍ਹਾਂ ਦੀ ਲਿਸਟ ਹੈ, ਘੱਟੋ ਘੱਟ ਹਜ਼ਾਰਾਂ ਦੀ ਗਿਣਤੀ ਵਿੱਚ ਆ ਗਈ। ਕੀ ਗੱਲ, ਗ੍ਰੰਥੀ ਅਰਦਾਸ ਕਰਦੇ ਨੇ, ਕਿਸੇ ਹੋਰ ਦਾ ਇਲਾਜ ਹੋ ਜਾਂਦਾ ਤੇ ਗ੍ਰੰਥੀਆਂ ਦਾ ਕਿਉਂ ਨਹੀਂ ਹੁੰਦਾ? ਜਾਂ ਗ੍ਰੰਥੀ ਵਾਸਤੇ ਗੁਰੂ ਸਾਹਿਬ ਦਾ ਸਰੂਪ ਹੋਰ ਹੈ, ਆਮ ਲੋਕਾਂ ਲਈ ਹੋਰ ਹੈ? ਜਿਹੜਾ ਗ੍ਰੰਥੀ 3 ਵਜੇ ਉੱਠ ਕੇ ਇਸ਼ਨਾਨ ਕਰਕੇ ਗੁਰੂ ਸਾਹਿਬ ਦੀ ਪਾਵਨ ਬਾਣੀ ਪੜ੍ਹਦਾ ਹੈ, ਲੋਕਾਂ ਨੂੰ ਜਗਾਉਂਦਾ ਹੈ, ਬਾਣੀ ਸੁਣਾਉਂਦਾ ਹੈ, ਉਹਦੇ ਲਈ ਰੱਬ ਹੋਰ ਹੈ। ਇਹ ਕਰਾਮਾਤਾਂ ਉਹਨਾਂ ਲਈ ਕਿਉਂ ਨਹੀਂ ਵਰਤਦੀਆਂ? ਅੱਜ ਕੁਝ ਗ੍ਰੰਥੀ ਇਹੋ ਜਿਹੇ ਨੇ ਜਿਹੜੇ ਬਿਲਕ ਰਹੇ ਨੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਸਰੀਰਕ ਤੌਰ ਤੇ ਭਿਆਨਕ ਰੋਗ ਨੇ ਜਿਹੜੇ ਦੱਸੇ ਨਹੀਂ ਜਾ ਸਕਦੇ। ਤੇ ਹੁਣ ਜਿਹੜੇ ਬੰਦੇ ਕਰਾਮਾਤਾਂ ਦੀਆਂ ਗੱਲਾਂ ਕਰਦੇ ਨੇ, ਕਹਿੰਦੇ ਨੇ ਸਰੋਵਰ ਵਿੱਚ ਇਸ਼ਨਾਨ ਕਰੋ ਤੇ ਤੁਸੀਂ ਠੀਕ ਠਾਕ ਹੋ ਜਾਓਗੇ, ਕਿ ਗ੍ਰੰਥੀ ਕਿਉਂ ਨਹੀਂ ਠੀਕ ਹੋ ਰਹੇ? ਉਹਨਾਂ ਦੇ ਪਰਿਵਾਰ ਕਿਉਂ ਨਹੀਂ ਠੀਕ ਹੋ ਰਹੇ? ਉਹਨਾਂ ਦੇ ਬੱਚੇ ਕਿਉਂ ਨਹੀਂ ਠੀਕ ਹੋ ਰਹੇ? ਇਹ ਤਾਂ ਮੰਨਣਾ ਪੈਣਾ।
ਵੀ ਫਿਰ ਗ੍ਰੰਥੀ ਲਈ ਰੱਬ ਹੋਰ ਹੈ, ਜਿਹੜੇ ਆਮ ਲੋਕ ਨੇ ਉਹਨਾਂ ਲਈ ਰੱਬ ਹੋਰ ਹੈ, ਜਾਂ ਫਿਰ ਰੱਬ ਸੁਣਦਾ ਹੀ ਤਕੜੇ ਦੀ ਹੈ, ਕਿਸੇ ਗਰੀਬ ਦੀ ਰੱਬ ਸੁਣਦਾ ਨਹੀਂ। ਇਹ ਜਿਹੜੀਆਂ ਮੈਂ ਉਦਾਹਰਨਾਂ ਦੇ ਰਿਹਾ, ਇਹ ਗ੍ਰੰਥੀਆਂ ਦੇ ਜੀਵਨ ਵਿੱਚੋਂ ਦੇ ਰਿਹਾ, ਜਿਹੜੇ ਮੈਨੂੰ ਫੋਨ ਕਰਕੇ ਦੱਸ ਰਹੇ ਨੇ ਕਿ ਸਾਡੀ ਕੋਈ ਪ੍ਰਬੰਧਕ ਬਾਂਹ ਨਹੀਂ ਫੜਦਾ। ਇੱਕ ਵੀਡੀਓ ਵਾਇਰਲ ਹੋਈ, ਉਹ ਗ੍ਰੰਥੀ ਸਿੰਘ ਕਹਿੰਦਾ ਮੇਰੀ ਬੱਚੀ ਬਿਮਾਰ ਹੈ, ਮੇਰੇ ਗੁਰਦੁਆਰੇ ਵਾਲਿਆਂ ਨੇ ਛੁੱਟੀ ਤਾਂ ਕਰਤੀ, ਪਰ ਕਹਿੰਦਾ 20-30 ਹਜ਼ਾਰ ਦੀ ਹੈਲਪ ਨਹੀਂ ਕਰ ਸਕੇ। ਹਵਾ ਤਾਂ ਫੂਕ ਤਾਂ ਪ੍ਰਬੰਧਕਾਂ ਦੀ ਨਿਕਲੀ ਪਈ ਹੈ, ਜਿਹੜੇ ਕਹਿੰਦੇ ਕਰਾਮਾਤਾਂ ਹੁੰਦੀਆਂ ਨੇ। ਇਹ ਕੋਈ ਨਿੰਦਿਆ ਜਾਂ ਗੁਰੂ ਸਾਹਿਬ ਦੇ ਆਪਾਂ ਉਲਟ ਜਾਂ ਖਿਲਾਫ ਨਹੀਂ ਬੋਲ ਰਹੇ, ਕਿਉਂਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਇਹ ਜਿਹੜਾ ਪੂਜਣ ਦਾ ਜਾਂ ਰੱਬ ਅੱਗੇ ਅਰਦਾਸਾਂ ਕਰਨ ਦਾ, ਗੁਰੂ ਸਾਹਿਬ ਅੱਗੇ ਅਰਦਾਸਾਂ ਕਰਨ ਦਾ ਜਿਹੜਾ ਪੁਜਾਰੀ ਦਾ ਕੰਮ ਸੀ, ਉਹ ਗੁਰੂ ਸਾਹਿਬ ਨੇ ਸਿਖਾਇਆ ਹੀ ਨਹੀਂ ਸੀ। ਗੁਰੂ ਪਾਤਸ਼ਾਹ ਨੇ ਆਪਣੇ ਜੀਵਨ ਵਿੱਚ ਕਿਰਤ ਕੀਤੀ ਹੈ, ਹਲ ਜੋੜਿਆ, ਮੋਦੀ ਖਾਨੇ ਵਿੱਚ ਬੈਠੇ ਨੇ। ਇਹ ਸੱਚਾਈ ਹੈ। ਜਿਹੜੇ ਗੁਰੂ ਸਾਹਿਬ ਆਪ ਕਿਰਤ ਕਰਕੇ ਖਾਂਦੇ ਰਹੇ ਆ, ਉਹ ਸਾਨੂੰ ਕਿਵੇਂ ਕਹਿ ਸਕਦੇ ਆ ਕਿ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਪੈਣੀ, ਮਾਲਾ ਫੜ ਕੇ ਬੈਠ ਜਾਓ, ਤੁਹਾਨੂੰ ਸਭ ਕੁਝ ਮਿਲੇਗਾ। ਇਹ ਕਦੇ ਨਹੀਂ ਹੋ ਸਕਦਾ ਤੇ ਨਾ ਹੋਇਆ। ਤੇ ਬਹੁਤੇ ਸੱਜਣਾਂ ਨੇ ਵੀਡੀਓ ਪਾਈਆਂ ਕਿ ਗ੍ਰੰਥੀ ਸਿੰਘਾਂ ਦੀ ਹੈਲਪ ਕਰੋ। ਮੈਂ ਕਹਿੰਦਾ ਕਰੋ। ਜਿਹੜੇ ਗੁਰਦੁਆਰੇ ਦੇ ਪ੍ਰਬੰਧਕਾਂ ਕੋਲੇ ਸਮਰੱਥਾ ਹੈਗੀ ਆ, ਬਹੁਤੇ ਗੁਰੂ ਘਰਾਂ ਦੇ ਨਾਲ ਜ਼ਮੀਨ ਲੱਗੀ ਹੋਈ ਆ, 15-15 20-20 ਕਿੱਲੇ, ਉਹ 20-30 ਹਜ਼ਾਰ ਰੁਪਇਆ ਗ੍ਰੰਥੀ ਸਿੰਘ ਨੂੰ ਦੇ ਸਕਦੇ ਆ। ਥੋੜ੍ਹਾ ਬਹੁਤਾ ਉਹ ਆਪਣੇ ਜੀਵਨ ਪੱਖ ਤੋਂ, ਸਵਾਰਥ ਪੱਖ ਤੋਂ ਸਹੀ ਹੋ ਜਾਵੇ, ਉਹਦਾ ਜਿਹੜਾ ਗੁਜ਼ਰਾਨ ਹੈ, ਰੁਜ਼ਗਾਰ ਜਿਹੜਾ ਜੁੜਿਆ, ਉਹਦੇ ਵਿੱਚ ਥੋੜ੍ਹਾ ਬਹੁਤਾ ਸੰਤੁਸ਼ਟ ਹੋ ਜਾਵੇ। ਮੈਂ ਕਹਿੰਦਾ ਦਿਓ ਜੇ ਦੇ ਸਕਦੇ ਹੋ। ਪਰ ਉਹਦੇ ਵਿੱਚ ਪ੍ਰੋਬਲਮ ਇੱਕ ਇਹ ਆ ਰਹੀ ਹੈ ਕਿ ਇਹ ਗ੍ਰੰਥੀਆਂ ਦਾ ਵੀ ਇੱਕ ਜਿਹੜਾ ਬੰਦਾ 10ਵੀਂ ਫੇਲ, 8ਵੀਂ ਫੇਲ, ਜਿੱਦਾਂ ਵੀ ਕੋਈ ਕਹਿ ਲਈਏ ਫੇਲ ਹੋਇਆ ਹੋਇਆ ਬੰਦਾ, ਉਹਨੇ ਥੋੜ੍ਹੀ ਬਹੁਤੀ ਬਾਣੀ ਸਿੱਖ ਲਈ, ਨਿਤਨੇਮ ਕਰਨਾ ਸਿੱਖ ਲਿਆ ਜਾਂ ਅਰਦਾਸ ਕਰਨੀ ਸਿੱਖ ਲਈ, ਉਹ ਗ੍ਰੰਥੀ ਬਣ ਗਿਆ। ਉਹਦੇ ਕੋਲੇ ਓਨੀ ਯੋਗਤਾ ਹੈ ਨਹੀਂ ਕਿ ਮੈਂ ਵਧੀਆ ਤਰੀਕੇ ਨਾਲ ਕੋਈ ਗੁਰੂ ਘਰ ਦਾ ਪ੍ਰਚਾਰ ਕਰ ਸਕਾਂ, ਇਤਿਹਾਸ ਸੁਣਾ ਸਕਾਂ, ਜਿਹੜੇ ਗੁਰਦੁਆਰੇ ਮੈਂ ਰਹਿੰਦਾ ਉਹ ਪ੍ਰਬੰਧਕਾਂ ਨੂੰ ਸੈਟਿਸਫਾਈ ਕਰਾ ਸਕਾਂ, ਥੋੜ੍ਹਾ ਬਹੁਤਾ ਸੰਗਤ ਜੁੜ ਸਕੇ। ਇਹ ਤਾਂ ਯੋਗਤਾ ਹੈ ਨਹੀਂ। ਹੁਣ ਅੱਗੋਂ ਜਿਹੜੇ ਪ੍ਰਬੰਧਕ ਨੇ ਉਹਨਾਂ ਨੇ ਗੁਰਦੁਆਰੇ ਧੜਾ ਧੜਾ ਖੋਲ੍ਹ ਲਏ, ਇੱਕ ਵਾਰੀ ਲਾਲਾ ਲਾਲਾ ਕਰਕੇ ਉਗਰਾਹੀਆਂ ਗੁਰੂਆਂ ਕਰਕੇ ਗੁਰਦੁਆਰਾ ਖੜ੍ਹਾ ਕਰ ਦਿੰਦੇ ਆ। ਹੁਣ ਜਿਹੜੇ ਬਾਅਦ ਵਿੱਚ ਖਰਚੇ ਹੁੰਦੇ ਨੇ ਉਹ ਪੂਰੇ ਹੁੰਦੇ ਨਹੀਂ। ਮੈਕਸੀਮਮ ਜੇ ਅੱਜ ਨੋਰਮਲ ਗੁਰੂ ਘਰਾਂ ਦੇ ਖਰਚੇ ਦੀ ਗੱਲ ਕਰੋ ਪਿੰਡਾਂ ਦੇ ਵਿੱਚ 50-60 ਹਜ਼ਾਰ ਰੁਪਈਆ ਨੋਰਮਲ ਹੈ।
ਜਿੱਥੇ ਤਾਂ ਕੋਈ 4 ਕਿੱਲੇ ਜ਼ਮੀਨ ਹੈਗੀ ਆ, ਉੱਥੇ ਸਰ ਜਾਂਦਾ। ਜਿੱਥੇ ਕੋਈ ਇਨਕਮ ਦਾ ਸਾਧਨ ਹੈ ਨਹੀਂ, ਉੱਥੇ ਫਿਰ ਇਹ ਪ੍ਰੋਬਲਮ ਆ ਰਹੀਆਂ ਨੇ। ਮੈਂ ਜਿਹੜੇ ਵੀ ਗ੍ਰੰਥੀ ਇਹ ਤਲਵੇ ਚੱਟ ਰਹੇ ਨੇ, ਐਵੇਂ ਵੀਡੀਓ ਪਾ ਕੇ ਮੇਰੀ ਬੇਟੀ ਬਿਮਾਰ ਹੈ, ਮੇਰੀ ਬੱਚੀ, ਮੇਰੀ ਘਰ ਵਾਲੀ ਬਿਮਾਰ ਹੈ, ਉਹਨਾਂ ਨੂੰ ਬੇਨਤੀ ਹੈ, ਜੇ ਤੁਹਾਡਾ ਗੁਜ਼ਾਰਾ ਨਹੀਂ ਹੁੰਦਾ ਨਾ, ਤਾਂ ਇਹ ਧੰਦਾ ਛੱਡ ਕੇ ਕੋਈ ਹੋਰ ਕਾਰੋਬਾਰ ਕਰ ਲਓ, ਜਿੱਥੇ ਤੁਸੀਂ 20-30 ਹਜ਼ਾਰ ਰੁਪਈਆ ਕਮਾ ਕੇ ਦੋ ਟਾਈਮ ਦੀ ਰੋਟੀ ਖਾ ਸਕੋ। ਨਹੀਂ, ਜਿਹੜੇ ਇਹ ਪ੍ਰਬੰਧਕ ਗੁਰਦੁਆਰਿਆਂ ਦੇ ਕਾਬਜ਼ ਹੈਗੇ ਨੇ, ਇਹਨਾਂ ਦਾ ਸਿਧਾਂਤ ਨਾਲ, ਕੌਮ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਇਹਨਾਂ ਨੇ ਆਪਣੀਆਂ ਚੌਧਰਾਂ ਖਾਤਰ ਗੁਰਦੁਆਰੇ ਬਣਾਏ ਹੋਏ ਨੇ। ਗ੍ਰੰਥੀ ਦੇ ਨਾਲ ਇਹ ਇੱਕ ਭਈਏ ਵਾਲੀ ਟਰੀਟਮੈਂਟ ਕਰਦੇ ਆ। ਮੈਂ ਸ਼ਬਦ ਵਰਤਣੇ ਨਹੀਂ ਚਾਹੁੰਦਾ ਸੀ, ਪ੍ਰਵਾਸੀ ਮਜ਼ਦੂਰ ਨੇ ਉਹ। ਉਹ ਵੀ ਸਾਡੇ ਨਾਲੋਂ ਜਾਂ ਗ੍ਰੰਥੀ ਸਿੰਘਾਂ ਨਾਲੋਂ ਹਜ਼ਾਰ ਗੁਣਾ ਚੰਗੇ ਨੇ। ਆਪਣੀਆਂ ਰੇਹੜੀਆਂ ਲਾਉਂਦੇ ਨੇ, ਕੋਈ ਸਬਜ਼ੀ ਦੀ, ਕੋਈ ਗੋਲ ਗੱਪਿਆਂ ਦੀ, ਕੋਈ ਬਰਗਰਾਂ ਦੀ, ਜਿੱਦਾਂ ਵੀ ਕਰਦੇ ਨੇ, ਉਹ ਕਿਰਤ ਕਰਕੇ ਆਪਣੇ ਵਧੀਆ ਪਰਿਵਾਰ ਪਾਲ ਰਹੇ ਨੇ, ਬੱਚੇ ਪੜ੍ਹਾ ਰਹੇ ਨੇ। ਅਤੇ ਸਾਡੇ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਖਾਸ ਕਰਕੇ ਗ੍ਰੰਥੀ ਗੁਰੂ ਘਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਡਿਊਟੀਆਂ ਕਰਦੇ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਸ਼ਰਮ ਆਉਂਦੀ ਹੈ ਕਿ ਅਸੀਂ ਕਿਰਤ ਕਰੀਏ, ਅਸੀਂ ਬਾਜ਼ਾਰਾਂ ਵਿੱਚ ਖੜ੍ਹ ਕੇ ਰੇਹੜੀਆਂ ਲਾਈਏ। ਇਹ ਕੋਈ ਸ਼ਰਮ ਵਾਲੀ ਗੱਲ ਨਹੀਂ, ਇਹ ਕਿਰਤ ਹੈ। ਜਿਹੜੇ ਬੰਦੇ ਦਾ ਘਰ ਪੂਰਾ ਨਹੀਂ ਹੁੰਦਾ, ਉਹਨੂੰ ਸੰਤੁਸ਼ਟੀ ਨਹੀਂ ਹੈਗੀ ਆਪਣੇ ਪਰਿਵਾਰ ਲਈ, ਕਿਉਂਕਿ ਨੋਰਮਲ ਜਿਹੀ ਗੱਲ ਹੈ ਕਿ 20-25 ਹਜ਼ਾਰ ਰੁਪਈਆ ਤਾਂ ਆਮ ਜਿਹੜਾ ਚੁੱਲ੍ਹਾ ਚਲਾਉਣਾ ਅਤੇ ਉਹ ਚੱਲਦਾ ਨਹੀਂ। ਅਤੇ ਜੇ ਤੁਸੀਂ ਪ੍ਰਬੰਧਕਾਂ ਦੇ ਮੂੰਹ ਵੱਲ ਦੇਖੀ ਜਾਓਗੇ, ਫਿਰ ਉਹਨਾਂ ਨੇ ਕਹਿਣਾ ਅਸੀਂ ਤੁਹਾਨੂੰ ਰਿਹਾਇਸ਼ ਦਿੱਤੀ ਹੋਈ ਹੈ, ਤੁਸੀਂ ਦੁੱਧ ਵੀ ਮੁਫਤ ਲੈਂਦੇ ਹੋ ਇੱਥੋਂ, ਬਿੱਲ ਅਸੀਂ ਭਰਦੇ ਹਾਂ। ਕਿਤੇ ਨਾ ਕਿਤੇ ਉਹਨਾਂ ਦੀ ਵੀ ਇਹ ਮਜਬੂਰੀ ਹੈ, ਕਿਉਂਕਿ ਜਿੱਥੇ ਇਨਕਮ ਹੈ ਨਹੀਂ, ਉਹ ਦੇਣ ਕਿੱਥੋਂ? ਹੁਣ ਇੰਨੀ ਸਾਡੇ ਕੋਲ ਖੁੱਲ੍ਹਦਿਲੀ ਜਾਂ ਸਾਡੀ ਅਕਲ ਕੰਮ ਨਹੀਂ ਕਰਦੀ ਵੀ ਜਿੱਥੇ ਅਸੀਂ ਪੈਲਸਾਂ ਦੇ ਵਿੱਚ ਡੀਜੇ 'ਤੇ ਡਾਂਸਰਾਂ ਨੂੰ ਨਚਾ ਸਕਦੇ ਹਾਂ, ਆਰਕੈਸਟਰਾ ਵਾਲੀਆਂ ਨੂੰ ਨਚਾ ਸਕਦੇ ਹਾਂ, ਉੱਥੇ ਅਸੀਂ ਗ੍ਰੰਥੀ ਵੱਲ ਧਿਆਨ ਦੇ ਲਈਏ, ਇਹ ਤਾਂ ਸਾਨੂੰ ਅਕਲ ਆਉਣੀ ਨਹੀਂ। ਗੱਲ ਕੋਈ ਬਹੁਤੀ ਵੱਡੀ ਨਹੀਂ, ਜਿਹੜੇ ਪਿੰਡ ਦੇ ਵਿੱਚ 200-400 ਘਰ ਹੁੰਦਾ, ਜੇ ਕਿਤੇ 100 ਕੁ ਮੈਂਬਰ ਵੀ 200 ਰੁਪਈਆ ਗ੍ਰੰਥੀ ਸਿੰਘ ਨੂੰ ਦੇਵੇ, 20-30 ਹਜ਼ਾਰ ਰੁਪਈਆ ਸੌਖਾ ਹੀ ਮਹੀਨੇ ਬਾਅਦ ਹੋ ਸਕਦਾ, ਜੇ ਕੋਈ ਇੰਨਾ ਕੁ ਦਿਆਲੂ ਹੋਵੇ, ਜੇ ਕੋਈ ਚਾਹੁੰਦਾ ਹੋਵੇ ਵੀ ਹਾਂ ਅਸੀਂ 100 ਕੁ ਬੰਦਾ 2-200 ਰੁਪਈਆ ਦਈਏ ਤਾਂ 20,000 ਸੌਖਾ ਹੀ ਹੋ ਜਾਊਗਾ। ਪਰ ਇੰਨੀ ਕੋਈ ਦਿਆਲਤਾ ਦਿਖਾਉਂਦਾ ਨਹੀਂ। ਅਤੇ ਮੈਂ ਅੱਜ ਜਿਹੜੀ ਵੀਡੀਓ ਬਣਾਈ ਹੈ, ਇਹ ਇਸ ਕਰਕੇ ਬਣਾਈ ਹੈ, ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ ਕਿ ਐਵੇਂ ਨਾ ਪਿੱਟੋ।
ਜਿਹੜਾ ਤਾਂ ਕੋਈ ਬੰਦਾ ਹੈਂਡੀਕੈਪ ਹੈਗਾ, ਚਲੋ ਇਹ ਤਾਂ ਆਪਾਂ ਗੱਲ ਮੰਨ ਲੈਂਦੇ ਹਾਂ, ਤੇ ਜਾਂ ਕੋਈ ਸਰੀਰਕ ਤੌਰ 'ਤੇ ਪ੍ਰੋਬਲਮ ਹੈਗੀ ਆ, ਤੇ ਜਿਹੜੇ ਬੰਦੇ ਤੰਦਰੁਸਤ ਨੇ, ਜੋ ਬਿਲਕ ਰਹੇ ਨੇ ਗੁਰਦੁਆਰਿਆਂ ਵਿੱਚ ਕਿ ਸਾਡਾ ਪੂਰਾ ਪੱਲਾ ਨਹੀਂ ਹੁੰਦਾ, ਉਹਨਾਂ ਨੂੰ ਬੇਨਤੀ ਹੈ ਛੱਡ ਕੇ ਪਾਸੇ ਹੋ ਜਾਓ ਤੇ ਆਪਣਾ ਕੋਈ ਕਾਰੋਬਾਰ ਕਰਕੇ ਆਪਣੇ ਬੱਚੇ ਪੜ੍ਹਾਓ ਤੇ ਆਪਣੇ ਬੱਚਿਆਂ ਨੂੰ ਦੋ ਵਕਤ ਦੀ ਰੋਟੀ ਦੇ ਸਕੋ, ਆਪਣੇ ਪੈਰਾਂ 'ਤੇ ਖੜ੍ਹੇ ਹੋ ਜਾਓ। ਬਥੇਰੇ ਕੰਮ ਨੇ ਜਿਹਨੇ ਕਰਨੇ ਨੇ, ਜੇ ਕਰਨੇ ਹੀ ਨਹੀਂ ਤਾਂ ਫਿਰ ਤਲਵੇ ਚੱਟੀ ਜਾਓ। ਇੱਥੇ ਤਾਂ ਕੇਵਲ ਅਰਦਾਸ ਵਿੱਚ ਰਾਜ ਕਰੇਗਾ ਖਾਲਸਾ ਆਕੇ ਰਹੇ ਨਾ ਕੋਈ, ਇਹ ਦੋਹਰਾ ਪੜ੍ਹਿਆ ਜਾਂਦਾ ਹੈ। ਸੁਣਨ ਵਾਲੇ ਪਿੱਛੇ ਖੜ੍ਹੇ ਹੁੰਦੇ ਆ, ਬੋਲਣ ਵਾਲਾ ਮੂਹਰੇ ਗ੍ਰੰਥੀ ਖੜ੍ਹਾ ਹੁੰਦਾ ਹੈ। ਤੇ ਰਾਜ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਵੇਲੇ ਵੀ ਹੋ ਗਿਆ ਸੀ, ਤੇ ਕਿੱਦਾਂ ਮਿੱਟੀ ਪਟਾਈ ਉਹਨੇ ਆਪ ਹੀ, ਤੇ ਕਿੱਦਾਂ ਹੁਣ ਅਸੀਂ ਮਿੱਟੀ ਪਟਾ ਰਹੇ ਹਾਂ ਕੌਮ ਦੀ ਜਾਂ ਸਿੱਖ ਧਰਮ ਦੀ। ਤੇ ਇਹ ਜ਼ਿੰਮੇਵਾਰ ਕੋਈ ਹੋਰ ਨਹੀਂ, ਅਸੀਂ ਖੁਦ ਹੈਗੇ ਹਾਂ। ਤੇ ਜਿਹੜਾ ਬੰਦਾ ਕੋਈ ਕੌਮ ਲਈ ਸੁਹਿਰਦ ਹੋ ਕੇ ਕੁਝ ਕਰਨਾ ਚਾਹੁੰਦਾ ਹੈ, ਜ਼ਰੂਰੀ ਨਹੀਂ ਵੀ ਉਹ ਗੁਰਦੁਆਰਾ ਸਾਹਿਬ ਬੈਠ ਕੇ ਕੁਝ ਕਰ ਸਕਦਾ ਹੈ। ਤੇ ਜੇ ਉਹ ਆਪਣੀ ਕਿਰਤ ਕਰਦਾ, ਘੰਟੇ ਦੋ ਘੰਟੇ ਕੌਮ ਲਈ ਕੱਢ ਲਵੇ, ਕੋਈ ਕਾਰਜ ਕਰ ਸਕਦਾ। ਤੇ ਪਰ ਆਪਣੇ ਜਵਾਕਾਂ ਨੂੰ ਭੁੱਖੇ ਨਾ ਮਾਰੋ ਤੇ ਆਪਣੇ ਜਵਾਕਾਂ ਨੂੰ ਚਾਰ ਅੱਖਰਾਂ ਤੋਂ ਵਾਂਝੇ ਨਾ ਰੱਖੋ, ਥੋੜ੍ਹਾ ਬਹੁਤਾ ਪੜ੍ਹਾ ਲਓ। ਸਮਾਂ ਅੱਗੇ ਹੋਰ ਭਿਆਨਕ ਆਉਣਾ। ਜਿਹੜੇ ਪ੍ਰਬੰਧਕ ਚੌਧਰੀ ਨੇ ਗੁਰਦੁਆਰਿਆਂ ਦੇ, ਇਹਨਾਂ ਦੇ ਕੰਨ 'ਤੇ ਜੂੰ ਨਹੀਂ ਸਰਕਦੀ, ਪੁੱਠੇ ਕੰਮਾਂ ਲਈ ਇਹਨਾਂ ਨੇ ਪੈਸੇ ਲਾਉਣੇ ਹੁੰਦੇ ਆ। ਅਬ ਸ਼ਹੀਦੀ ਦਿਹਾੜਾ ਆ ਗਿਆ ਜੀ, ਮੈਂ ਨਹੀਂ ਕਹਿੰਦਾ ਨਾ ਮਨਾਓ, ਪਰ ਫਜ਼ੂਲ ਖਰਚੇ ਹੁੰਦੇ ਨੇ। ਆਹ ਨਗਰ ਕੀਰਤਨ ਕਰ ਲਓ ਜੀ, ਲੱਖਾਂ ਰੁਪਈਆ ਉੱਥੇ ਇਹ ਬਰਬਾਦ ਕਰਦੇ, ਜਿਹਦਾ ਕੌਮ ਨੂੰ ਕੋਈ ਬੈਨੀਫਿਟ ਨਹੀਂ ਹੁੰਦਾ। ਤੇ ਮੈਂ ਬੇਨਤੀ ਅੱਜ ਗ੍ਰੰਥੀ ਸਿੰਘਾਂ ਨੂੰ ਕੀਤੀ ਹੈ ਵੀ ਐਵੇਂ ਨਾ ਪਿੱਟੋ, ਜੇ ਤਾਂ ਪੂਰਾ ਪੱਲਾ ਹੁੰਦਾ ਥੋੜ੍ਹਾ ਮਾੜਾ ਮੋਟਾ ਫਿਰ ਤਾਂ ਠੀਕ ਹੈ, ਤੇ ਨਹੀਂ ਛੱਡ ਕੇ ਪਾਸੇ ਹੋ ਜਾਓ ਤੇ ਆਪਣਾ ਕੋਈ ਕਾਰੋਬਾਰ ਕਰਕੇ ਆਪਣੇ ਬੱਚੇ ਪਾਲ ਲਓ। ਐਵੇਂ ਨਾ ਤਲਵੇ ਚੱਟੋ ਇਹਨਾਂ ਲੋਕਾਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।